ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਬੜੀ ਮਾਲਕ ਦੀ ਕਿਰਪਾ ਹਰਪ੍ਰੀਤ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਹਰਪ੍ਰੀਤ ਜੀ ਉਸੇ ਵਕਤ ਹੀ ਵਿਕ ਗਿਆ ਵੀਡੀਓ ਪੈਂਦਿਆਂ ਸਾਰ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਮੈਨੂੰ ਅੱਜ ਤੱਕ, ਅੱਜ 26 ਤਰੀਕ ਦੀ ਵੀਡੀਓ ਪਈ ਆ।
ਹਾਂਜੀ ਹਾਂਜੀ।
ਅੱਜ ਤੱਕ ਵੀ ਫੋਨ ਆਉਂਦੇ ਆ ਉਹ ਝੋਟੀ ਦੇ ਪਹਿਲਣ ਦੇ।
ਠੀਕ ਹੈ। ਮਾਲ ਹੁਣ ਜਿੰਨੀਆਂ ਵੀਡੀਓ ਪੈਂਦੀਆਂ ਹਰ ਵਾਰੀ ਮਾਲ ਵੀ ਚੰਗਾ ਹੁੰਦਾ ਤੇ ਰੇਟ ਵੀ ਜਾਇਜ਼ ਹੀ ਹੁੰਦੇ ਆ।
ਜਿਹੜੇ ਪਹਿਲਾਂ ਦੋ ਦੰਦ ਦੀ ਝੋਟੀ। ਮਾਲ ਵੀ ਚੜ੍ਹਦਾ ਤੇ ਚੜ੍ਹਦਾ ਹਰ ਵਾਰੀ ਹੋਊਗਾ।
ਤੇ ਇਹ ਨਾ ਹੋਵੇ ਮਾਲ ਹੁਣ ਰੇਟ ਚੁੱਕੀ ਜਾਇਓ ਤੁਸੀਂ।
ਤੇ ਰੇਟ ਵੀ ਸਾਡੇ ਬਾਜ਼ਾਰ ਨਾਲੋਂ ਬਹੁਤ ਘੱਟ ਫਰਕ ਹੋਊਗਾ।
ਠੀਕ ਹੈ। ਬਾਕੀ ਇਹ ਆ ਵੀ ਚਲੋ ਝੋਟੀਆਂ ਸੋਹਣੀਆਂ ਹੁੰਦੀਆਂ ਆਪਣੀਆਂ ਹਨਾ ਝੋਟੀ।
ਘੱਟ ਝੋਟੀ ਦੇ ਹਿਸਾਬ ਨਾਲ। ਹਾਂ ਹਾਂ, ਬਾਕੀ ਚੰਗੇ ਡੰਗਰ ਦਾ ਚੰਗਾ ਮੁੱਲ ਹੀ। ਹੁਣ ਇਹੋ ਝੋਟੀਆਂ ਪਹਿਲਾਂ ਬਾਜ਼ਾਰ ਹੋਵੇ ਤੇ ਸਵਾ ਸਵਾ ਲੱਖ ਦੀ ਝੋਟੀਆਂ ਵਾ, ਤੇ ਹੁਣ ਤਾਂ ਆਪਾਂ ਉਸੇ ਹਿਸਾਬ ਨਾਲ ਲਈਆਂ ਉੱਥੇ ਵੇਚਣੀਆਂ।
ਹੂੰ। ਹਾਂਜੀ। ਜਦੋਂ ਵੀ ਆਈਦਾ ਵਾ ਜ਼ਿਆਦਾਤਰ ਜਾਂ ਪਹਿਲੇ ਜਾਂ ਵੱਧ ਤੋਂ ਵੱਧ ਦੂਜੇ, ਇਹੀ ਝੋਟੀਆਂ ਹੁੰਦੀਆਂ।
ਹਾਂ, ਬਾਕੀ ਮਾਲ ਮਾੜਾ ਲਈਦਾ ਨੀਗਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ 7347591942।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਤਾਜ਼ੀ ਸੂਈ ਝੋਟੀ ਤੋਂ ਕਰ ਲਈਏ।
ਇਹ ਹਰਪ੍ਰੀਤ ਜੀ ਦੋ ਦੰਦ ਝੋਟੀ ਹੈ, ਚੌਕੀ ਦੰਦੀਆਂ ਬਰਾਬਰ ਨਹੀਂ ਕੀਤੀਆਂ ਨੇ।
ਠੀਕ ਆ।
ਇਹ ਅੱਜ ਸਵੇਰੇ ਸੂਈ ਹੈ।
ਅੱਜ ਹੀ ਸੂਈ ਆ।
ਹਾਂ, ਕੱਟੀ ਦਿੱਤੀ ਜੋ।
ਥਣ ਇਹਦੇ ਆਪਾਂ ਦੇਖ ਸਕਦੇ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ ਜਿਹੜੇ।
ਚੋਣ ਚਵਾਈ ਕਰਨ ਮੈਂ ਸਵੇਰੇ ਇੱਕ ਚਵਾਈ ਕੀਤੀ ਇਹਦੀ 2-3 ਕਿਲੋ ਦੀ, ਤੇ ਕੱਟੀ ਨੂੰ ਚੰਗਾਇਆ ਆ ਕੱਟੀ ਜੇ ਨਾਲ ਦੇ ਨਾਲ।
ਠੀਕ ਆ। ਤੇ ਵਧੀਆ। ਠੀਕ ਆ। ਆਹ ਕੱਟੀ ਜਿਹੜੀ ਆਹ ਦੇਖ ਸਕਦੇ ਨਾਲੋਂ ਨਾਲ ਗਿੱਲਾ ਹੀ ਆ ਜਿਹੜਾ ਹੱਲੇ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ। ਪੁੜੇ ਵੀ ਅਜੇ ਉਤਰਾ ਹੀ ਆ, ਅਜੇ ਉਤਰਾ
ਸਵੇਰੇ ਸਵਖਤੇ ਸੂਈ ਹੈ। ਆ ਵੇ,
ਥੋੜਾ ਜਿਹਾ ਕਰਦੀ ਹੈਗੀ, ਦੋ ਦੰਦ ਆ। ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਬਾਕੀ ਠੰਡੀ ਸੀ, ਕੋਈ ਔਲ ਨਹੀਂ ਕਰਦੀ।
ਠੀਕ ਆ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਝੋਟੀ ਪੂਰੇ ਕੱਦ ਵਜੇ ਵੱਡੀ ਪੂਰੀ ਹੈ। ਥਣ ਲਿਆ ਵੇਖੋ ਇਹ ਝੋਟੀ ਖਾ ਕੇ।
ਬਾਕੀ ਉਮਰ ਦੇ ਹਿਸਾਬ ਨਾਲ ਜਿਹੜਾ ਬੋਡੀ ਸਟਰਕਚਰ ਕੱਦ ਕਾਠ ਜਿਹੜਾ ਚੰਗਾ ਵਾ।
ਹਾਂਜੀ
ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਅਗਲੇ ਸੂਏ ਨੂੰ ਪੂਰੀ ਜਵਾਨ ਝੋਟੀ ਤਿਆਰ ਹੋਣੀ ਆ ਵਾਲੀ, ਥੱਲਿਆਂ ਵੀ ਚੰਗੀ ਭਰਨੀ ਆ। ਬਾਕੀ ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਪਹਿਲੇ ਸੂਏ ਚਵਾਈ ਜਾਊਗੀ?
ਹਰਪ੍ਰੀਤ ਜੀ, ਜਿਹਦੇ ਝੋਟੀ ਜੇ ਨਾ ਬੜੇ ਰਿਕਾਰਡ ਵਾਲੀ ਹੈ।
ਹਾਂਜੀ।
ਇਹ ਗੰਗਾ ਨਗਰੋਂ ਲਿਆਏ ਜਿਹੜੀ ਦੀ ਮਾਂ ਹੈਗੀ।
ਅੱਛਾ।
ਹਾਂ, ਦੁੱਧ 18-20 ਕਿਲੋ ਕੱਢਦੀ ਰਹੀ ਝੋਟੀ ਉਹ, ਤੇ ਉਹਦੀ ਕੱਟੀ ਹੈ।
ਠੀਕ ਆ।
ਹੁਣ ਬਹੁਤਾ ਨਹੀਂ ਉਮੀਦ ਕਿ ਝੋਟੀ ਬਹੁਤ ਜ਼ਿਆਦਾ ਸਾਫ ਸੁਥਰੀ, ਲੇਵਾ ਵੇਖੋ ਕਿਦਾਂ ਦਾ ਵਾ।
ਠੀਕ। ਹਾਂਜੀ।
ਦੁੱਧ ਮੇਰੇ ਤੋਂ ਬਾਅਦ 12 ਕਿਲੋ ਝੋਟੀ ਆਰਾਮ ਨਾਲ ਦੇ ਜੂਗੀ, ਆਰਾਮ ਨਾਲ।
ਅੱਛਾ, 12 ਲੀਟਰ ਪਹਿਲੇ ਸੂਏ ਹੀ।
ਕੱਦ ਵਜਨ ਵੇਖੋ ਕੀ ਝੋਟੀ ਦਾ, ਥਣ ਥੁਣ ਵੇਖੋ ਕਿਦਾਂ ਲੱਗਾ ਵਾ।
ਤੇ ਮੁੱਲ? ਮੁੱਲ ਵੀ ਜਾਇਜ਼ ਜਿਹਾ ਕਰੀਏ।
ਮੁੱਲ ਹਰਪ੍ਰੀਤ ਜਾਇਜ਼ ਹੀ ਕਰਾਂਗੇ।
ਕਿੰਨਾ ਕੁ?
ਝੋਟੀ ਤੇ ਭਾਵੇਂ ਇੱਕ ਪੰਜ ਦੀ ਵੇਚ ਵਿਕ ਸਕਦੀ ਹੈ, ਆਪਾਂ ਮੁੱਲ ਉਹ ਨਹੀਂ ਕਰਨਾਗਾ।
ਹਾਂਜੀ, ਠੀਕ ਆ।
ਝੋਟੀ ਦਾ ਮੁੱਲ ਹੈ 95,000, ਇਹ ਹਾਂ ਨਾ ਝੋਟੀ 90,000 ਦੇ ਦਾਂਗੇ, ਦੇ ਦਾਂਗੇ।
ਅੱਛਾ, 90,000 ਦੀ ਦੇ ਦੇਣੀ ਆ।
ਹਾਂਜੀ,
ਠੀਕ ਹੈ ਜੀ। ਚਲੋ ਬਾਕੀ ਕੋ ਫੋਨ ਲਾਵੇ, ਸੌਦਾ ਤੇ ਆਪੇ ਮੌਕੇ ਤੇ ਮਾਨਤਾਨ ਹੋ ਜਾਊਗਾ, ਹਨਾ।
ਬਾਕੀ ਕੋਈ ਨਹੀਂ, ਮੌਕੇ ਤੇ ਥੋੜਾ ਬਹੁਤਾ ਮਾਣ ਭੈਣ ਭਰਾ ਦਾ ਹੋਰ ਵੀ ਕਰਾਂਗੇ ਆਪਾਂ, ਜਿੰਨੇ ਵੀ ਗੁੰਜਾਇਸ਼ ਨਿਕਲੂ ਕੋਈ।
ਠੀਕ ਹੈ। ਹੁਣ ਇਹ ਕਾਫੀ ਝੋਟੀ ਉਹਦੇ ਵਰਗੀ ਆ ਪੂਰੀ।
ਇਹ ਹਰਪ੍ਰੀਤ ਝੋਟੀ ਨੂੰ ਸੂਈ ਨੂੰ ਅੱਜ ਹੈਗਾ ਜੇ ਚੌਥਾ ਦਿਨ,
ਆਹ ਦੂਸਰੇ ਨੰਬਰ ਤੇ ਆ।
ਚੌਥਾ ਦਿਨ ਦੇ ਸੂਈ ਨੂੰ।
ਇਹਦਾ ਬੱਚਾ ਆ ਜੇ।
ਇਹਦਾ ਬੱਚਾ ਆ ਜੋ,
ਠੀਕ ਹੈ। ਮਕੀ ਜੇ ਮਗਰ, ਇਹਦੇ ਮਗਰ ਕੱਟਾ ਜੇ, ਇਹਦੇ ਮਗਰ ਕਾਲਾ ਕੱਟਾ ਹੈ।
ਇਹਦਾ ਕੱਟਾ ਜੇ। ਹਾਂ, ਇਹਨੂੰ ਅੱਜ ਚੌਥਾ ਦਿਨ ਸੂਈ ਜੇ, ਬੋਲਾ ਇੱਥੇ 8 ਵਜੇ 9 ਵਜੇ ਇੰਨਾ ਜੇ।
ਠੀਕ ਹੈ। ਤਿਆਰ ਜਿਹੜਾ ਸੂਆ ਪਹਿਲਾ ਤੇ ਇਹ ਚਾਰ ਦੰਦ ਆ ਜਿਹੜੇ।
ਚੋਣ ਚਵਾ ਇੱਕ ਨੰਬਰ ਦਾ ਹੋਊਗਾ। ਪਹਿਲਾ ਸੂਆ, ਇਹ ਚੌਗੀ ਦੰਦਾਂ ਤੋਂ। ਹਾਂ, ਬਾਕੀ ਥਣ ਦੇ ਵਾਲੇ ਕੋ ਕੀ ਲੱਗਾ ਇਹਦਾ, ਥਣ ਕਿੱਥੇ ਕਿੱਥੇ ਲੱਗਾ ਝੋਟੀ
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ, ਇਹ ਵੀ ਦੁੱਧ ਝੋਟੀ ਨੂੰ 12 ਕਿਲੋ ਕੀ ਜਾਂਦਾ ਇਸ ਝੋਟੀ ਨੂੰ।
ਠੀਕ ਆ, ਹੈਗੀ ਠੰਡੀ ਸੀਲ ਹੈ ਵੀ।
ਬਾਕੀ ਠੰਡੀ ਸੀਲ ਹੈ, ਇੱਧਰ ਵੇਖੋ, ਜਿੱਦਾਂ ਮਰਜ਼ੀ ਬੈਠੇ ਰਹੋ, ਭਾਵੇਂ ਇੱਥੋਂ ਅੱਗੋਂ ਬਹਿ ਜਾਓ, ਇਹਨੇ ਹਿੱਲਣਾ ਨਹੀਂ ਆ।
ਠੀਕ ਹੈ, ਖੋਲੋ ਫਿਰ ਤੋਰੀਏ। ਬਾਕੀ ਇਹ ਚੀਜ਼ ਦਾ ਜਿਹੜਾ ਬੜਾ ਵਾਧਾ ਵਾ ਪਹਿਲਣਾ ਝੋਟੀਆਂ ਦੇ ਵਿੱਚ ਕਿ ਜਿਹੜਾ ਇਸ ਤਰ੍ਹਾਂ ਹੀ ਜਿਹੜਾ ਵਾ
ਹਾਂ, ਨਹੀਂ ਤੇ ਐਵੇਂ ਲੱਤਾਂ ਮਾਰੀ ਜਾਂਦੀਆਂ ਵੀ ਆ।
ਇਹ ਥੋੜ੍ਹੀਆਂ ਪੜ੍ਹੀਆਂ ਲਿਖੀਆਂ 'ਚ ਝੋਟੀਆਂ ਆ ਜਾਂਦੀਆਂ ਇਹ ਵਾਲੀਆਂ ਥੋੜ੍ਹੀਆਂ ਜਿਹੀਆਂ।
ਹਾਂਜੀ ਹਾਂਜੀ, ਇਹ ਬ੍ਰਾਂਡ ਚੀਜ਼ਾਂ ਹੈ ਜਿਹਨੂੰ ਬ੍ਰਾਂਡ ਕਹਿੰਦੇ ਆ।
ਹਾਂਜੀ ਹਾਂਜੀ। ਬਾਕੀ ਚਲੋ ਕਿੱਲੇ ਤੇ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਵਾ।
ਝੋਟੀ 10 ਤੋਂ ਪਲੱਸ ਹੀ 10 ਤੋਂ
ਤੇ ਗਾਂ ਵੀ ਚਾਰ ਸੂਵੇ ਚੋਣ ਵਾਲੀਆਂ ਵਾ ਜਿਹੜੀਆਂ।
12 ਕਿਲੋ ਆਰਾਮ ਨਾਲ ਝੋਟੀ ਦੇ ਜੂਗੀ ਦੁੱਧ। ਚੋਣ ਚਵਾ ਇੱਕ ਨੰਬਰ ਦਾ ਹੋਊਗਾ।
ਬਾਕੀ ਬਿਲਕੁਲ ਛੋਟਾ ਸਿੰਗ ਆ ਤੇ ਸੋਹਣੀ ਝੋਟੀ ਆ। ਥੱਲਿਓਂ ਬੜੀ ਸਫਾਈ ਚ ਆ ਜਿੰਨੀ ਵੀ ਆ। ਲੈ ਜਾਓ ਲੈ ਜਾਓ, ਬਿਲਕੁਲ ਦੂਰ ਦੂਰ ਥਣ ਆ। ਤੇ ਸਭ ਤੋਂ ਮੇਨ ਵਾਧਾ ਇਹ ਆ ਵੀ ਹੈਗੀ ਬਿਲਕੁਲ ਠੰਡੀ ਧੀਰੀ ਆ ਜਿਹੜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੇ ਮੁੱਲ?
ਝੋਟੀ ਦਾ ਰੁਪਏ ਲੱਖ ਰੁਪਏ ਦੇ ਵੀ ਆਪਾਂ ਹੋਏ ਮੁੱਲ ਨਹੀਂ ਕਰਨਾ, ਤੁਹਾਨੂੰ ਪਤਾ।
ਹਾਂਜੀ, ਕਿੰਨਾ ਕਰਨਾ ਫਿਰ ਇਹਦਾ?
ਝੋਟੀ ਦਾ ਮੁੱਲ 95 ਕਰ ਲਈਏ, ਲੱਖ ਕਰ ਲਈਏ, ਹਾਂ ਨਾ 90 ਚ 2000 ਦਾ ਛੱਡ ਦਾਂਗੇ, 88,000 ਝੋਟੀ ਦੇ ਦਾਂਗੇ।
ਹਾਂਜੀ, ਅੱਛਾ, 88,000 ਦੀ ਦੇ ਦੇਣੀ।
ਥਣ ਲਿਆ ਵੇਖੋ ਝੋਟੀ ਦਾ ਕੀ ਕਿੱਥੇ ਕਿੱਥੇ ਥਣ ਲੱਗਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ।
ਐ ਝੋਟੀ ਬਣਨੀ ਪੂਰੀ ਤੇ ਸਾਰਾ ਚੌਥੇ ਦਿਨ ਦੀ ਸੂਈ ਹੈ।
ਠੀਕ ਆ, ਇਹ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਵਾ।
ਹਾਂ, ਪੂਰੇ ਕੱਦ ਕਾਠ ਵੱਡੀਆਂ ਝੋਟੀਆਂ, ਨਿੱਕੀਆਂ ਨਿੱਕੀਆਂ ਨਹੀਂ ਹੈਗੀਆਂ ਵੀ।
ਹਾਂਜੀ ਹਾਂਜੀ। ਤੇ ਹੁਣ ਇੱਕ
ਇਹ ਹਰਪ੍ਰੀਤ ਜੀ ਇਹਨੂੰ ਅੱਜ ਪੰਜਵਾਂ ਦਿਨ ਦੇ ਸੂਈ ਨੂੰ, ਦੂਜਾ ਸੂਆ ਝੋਟੀ ਜੀ।
ਠੀਕ ਆ। ਤੇ ਇਹਦੇ ਮਗਰ ਆਹ ਕਾਲਾ ਬੱਚਾ ਜੀ।
ਇਹ ਪਹਿਲੇ ਜਿੰਨਾ ਆਪਾਂ ਵੀਰਾਂ ਕੋਲ ਲਈ ਹੈ ਨਾ, ਇਹ ਹਰਿਆਣੇ ਚ ਲਿਆਏ ਪਹਿਲੇ ਸੂਏ, ਦੁੱਧ 14 ਕਿਲੋ ਦਾ ਰਿਕਾਰਡ ਹੀ ਪਹਿਲੇ ਸੂਏ ਦਾ, ਤੇ ਹੁਣ ਤੇ ਵੱਧ ਹੀ ਕੱਢੂਗੀ।
ਹਾਂਜੀ, ਠੀਕ ਆ। ਅੱਛਾ,
ਹੁਣ ਵੀ 10 ਕਿਲੋ ਬੋਲਾ ਹੋਣਾ ਜੀ। ਆਹ ਕੱਟੀ ਜੇ ਦੀ,
ਠੀਕ। ਆਹ ਕੱਟੀ ਹੈ, ਕੱਟੀ ਮਗਰ ਸੋਹਣੀ ਆ ਜਿਹੜੀ।
ਕੱਟੀ ਜੇ ਮਗਰ ਇਹਦੇ
ਖੋਲੋ ਹਾਂ ਫਿਰ ਤੋਰੀਏ। 14-15 ਲੀਟਰ ਦੇ ਕਰੀਬ ਐਰਕੀ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
10 ਕਿਲੋ ਲੱਗ ਵਜੇ ਹੁਣ ਜੇ ਪੰਜਵਾਂ ਦਿਨ ਸੂਈ ਨੂੰ ਜੇ। ਹਾਂ ਚਲਾ ਜਾ,
ਚਲੋ ਜਾਣ ਦੋ।
ਇਹ ਆ ਜਾ।
ਬਾਕੀ ਥਣ ਬੜਾ ਦੂਰ ਦੂਰ ਜਿਹੜਾ ਇਹਦੇ ਲੱਗਾ, ਦੇਖ ਸਕਦੇ।
ਥਣ ਲਿਆ ਵੇਖੋ,
ਥਣਾਂ ਦਾ ਸਾਈਜ਼ ਗੈਪ ਜਿਹੜਾ ਬੜਾ ਕਮਾਲ ਦਾ ਵਾ।
ਕੋਈ ਟਾਈਮ ਕੋਈ ਸਵੇਰੇ 6 ਵਜੇ ਚਵਾਈ ਇਹਦੀ। ਵਜਨ ਵੇਖੋ ਮੱਝ ਦਾ ਕੀ ਹੈ ਝੋਟੀ ਦਾ।
ਹਾਰੀ ਸਾਰੀ ਮੱਝਾਂ ਥਣ ਨਹੀਂ ਲੱਗਦੇ ਏਦਾਂ।
ਹਾਂਜੀ।
ਕਿੱਥੇ ਕਿੱਥੇ ਥਣ ਲੱਗਾ ਹੋਇਆ, ਚਾਰੇ ਥਣ ਵੱਖਰੋ ਗਿੱਠ ਗਿੱਠ ਤੇ ਲੱਗੇ ਕਰ।
ਲੈ ਜਾਓ। ਬਾਕੀ ਕੱਦ ਕਾਠ ਬੋਡੀ weight ਚ ਇਹ ਵੀ ਜਿਹੜੀ ਚੰਗੀ ਆ।
ਬਾਕੀ ਚੋਣ ਦਾ ਇਦਾਂ ਨਾ ਕਿ ਭਾਵੇਂ ਨਿਆਣਾ ਬਹਿ ਜਾ ਥੱਲੇ।
ਠੀਕ ਹੈ ਜੀ। ਚਲੋ ਬੰਦ ਆ ਫਿਰ ਇਹਨੂੰ ਵੀ। ਤੇ ਇਹਦਾ ਫਿਰ ਮੁੱਲ?
ਵੇਖੋ ਆਪੇ ਥਣ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ, ਹਰ ਗੱਲ ਤੇ ਪੂਰੀ ਬਿਲਕੁਲ ਬਲੱਡ ਜੈਕ ਜੈਡ ਬਲੈਕ। ਵੇਖੋ ਆ ਮਾੜੇ ਜਿਹੇ ਵਾਲ ਸਿਰਫ।
ਤੇ ਜਾਇਜ਼ ਜਿਹਾ ਮੁੱਲ?
ਹਰਪ੍ਰੀਤ ਜੀ, ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਥੋੜਾ ਜਿਹਾ ਵੱਧ ਨਾ ਹੋ ਜਾਊਗਾ?
ਇਹ ਹਰਪ੍ਰੀਤ ਮੁੱਲ ਭਾਵੇਂ ਇੱਕ ਪੰਜ ਕਰ ਲਿਆ, ਜੋ ਮਾਰੇ 95,000 ਦੀ ਝੋਟੀ ਦੇ ਦਾਂਗੇ।
ਅੱਛਾ, ਇਹ ਵੀ 95 ਦੀ ਦੇ ਦੇਣੀ।
95 ਦੇ ਦਾਂਗੇ। ਬਾਅਦ 'ਚ ਵੇਖੋ ਪਹਿਲਾਂ ਕੀ ਕਿੱਦਾਂ ਦੀ ਹੈ।
ਠੀਕ ਹੈ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਣ ਤਾਨ ਤੇ ਜਿਹੜੇ ਸਾਰੀਆਂ ਚ ਹੋਣਗੇ ਹੀ।
ਐ ਹਾਰੀ ਸਾਰੀ ਮੈਂ ਇਹਦੇ ਪੰਜਵੇਂ ਦਿਨ ਦੀ ਸਾਰੀ ਸੂਈ ਆ, ਵੇਖੋ ਹੋਰ ਦੋ ਤਿੰਨ ਦਿਨ ਖਾ ਕੇ ਪੀ ਕੇ ਕਿੱਦਾਂ ਲਿਆ ਬਣਨਾ ਇਹਦਾ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਝੋਟੀ ਬੜੀ ਖੂਬਸੂਰਤ ਹੈ, ਛੋਟਾ ਸਿੰਗ।
ਇਹ ਹਰਪ੍ਰੀਤ ਜੀ ਇਹਨੂੰ ਅੱਜ ਪੰਜਵਾਂ ਕੁ ਦਿਨ ਆ ਸੂਈ ਨੂੰ, ਦੂਜਾ ਸੂਆ ਝੋਟੀ ਜੀ।
ਠੀਕ ਆ।
ਹਾਂਜੀ। ਦੁੱਧ ਇਸ ਟਾਈਮ ਥੱਲੇ 8-9 ਕਿਲੋ, 8-9 ਕਿਲੋ ਦੇ ਲੱਗ ਬੰਨੇ ਜੇ।
ਖੋਲੋ ਫਿਰ ਤੋਰ ਦੀ।
ਥਣ ਲੇਵਾ ਥਣ ਕੀ ਲੱਗਾ, ਉਹ ਪਰਲੀ ਸਾਈਡ ਤੋਂ ਮਾੜੀ ਜੀ ਨਾ ਭਲ ਕਰ ਗਈ ਜਾ।
ਠੀਕ ਆ, ਤੋਰ ਦੋ ਇੱਕ ਵਾਰੀ। ਬਾਕੀ ਤਾਜ਼ੀਆਂ ਸੂਈਆਂ ਭਲਾਂ ਭੁਲਾਂ ਪੈ ਜਾਂਦੀਆਂ, ਕੱਟਾ ਜੀ ਇਹਦੇ ਮਗਰ।
ਬਾਕੀ ਚੋਣ ਤੋਂ ਇੱਕ ਨੰਬਰ ਦਾ, ਠੰਡੀ ਸੀਲ। ਹਾਂ।
ਹਾਂਜੀ, ਲੈ ਆਓ।
ਜੇ ਲਏਗਾ ਬੰਦਾ।
ਬੰਦ ਆ ਵੀਰ ਜੀ ਇਹਨੂੰ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ ਆਪਾਂ?
ਇਹ ਹਰਪ੍ਰੀਤ ਜੀ ਮੁੱਲ ਇਹਦਾ ਹੈਗਾ 85,000 ਰੁਪਇਆ।
ਹਾਂਜੀ।
ਆਪਾਂ 80 ਦੀ ਦੇ ਦਈਏ।
80,000 ਦੀ।
ਹਾਂਜੀ।
ਕਿ ਕਰ ਦਈਏ ਵਿੱਚੋਂ ਛੋਟ ਛਾਟ?
ਤੁਸੀਂ ਕਰ ਦਿਓ ਜਿੰਨੀ ਕਰਨੀ। ਅੱਜ ਲਾਸਟ ਪੀਸ ਹੈ ਤੁਹਾਡੀ ਕਹਿਣਾ।
2000 ਛੱਡ ਦਈਏ।
ਦੋ ਹੀ ਛੱਡ ਦਾਂਗੇ।
2000 ਛੱਡ ਦੇ, 78 ਦੀ ਦੇ ਦਈਏ, ਹਨਾ?
ਹਾਂ, ਕਿਉਂ ਅੱਜ ਤੁਹਾਡੀ ਵਾਰੀ ਲਾਸਟ ਪੀਸ ਕਿਹਾ ਵਾ।
ਠੀਕ ਆ।
78 ਦੇ ਦਾਂਗੇ, ਝੋਟੀ ਬਹੁਤ ਸਾਫ ਸੁਥਰੀ ਹੈ।
ਚਲੋ ਠੀਕ ਆ ਫਿਰ, ਬਾਕੀ ਚਲੋ ਕੋਈ ਫੋਨ ਲਾਵੇ।
ਹਾਂਜੀ। ਥਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ, ਕਿੱਦਾਂ ਲੱਗਾ।
ਥਣ ਇਹਦਾ ਵੀ ਜਿਹੜਾ ਕਮਾਲ ਦਾ ਵਾ।
ਹਾਂਜੀ।
ਥਣ ਪੱਖੋਂ, ਹਵਾਨੇ ਪੱਖੋਂ ਸਾਰੀਆਂ ਜਿਹੜੀਆਂ ਆਪਣੀ ਆਪਣੀ ਜਗ੍ਹਾ ਜਿਹੜੀਆਂ ਵਾ ਸਹੀ ਆ।
ਸਾਰੀਆਂ ਵੱਧ ਵੱਧ ਤੋਂ ਵੱਧ ਆ।
ਠੀਕ ਆ।
ਬਾਕੀ ਹਰਪ੍ਰੀਤ ਸੂਇਆ ਮਾਲ ਆ, ਕੋਈ ਭੈਣ ਭਰਾ ਆਪਣਾ ਚੁਆ ਕੇ ਤਸੱਲੀ ਕਰਕੇ ਖੜੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਇਹ ਕਿਹੜਾ ਕੋਈ ਸੂਣ ਵਾਲਾ ਮਾਲ ਹੈ।
ਸਾਰੀਆਂ ਸੂਈਆਂ ਵਾ ਆਪਣੀਆਂ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਤੁਹਾਡੇ ਤੇ ਆ, ਆਪਣੀ ਤਸੱਲੀ ਕਰਕੇ ਖੜੋ ਜੀ।
ਹਾਂਜੀ। ਆਪਣੀ ਤਸੱਲੀ ਕਰੋ।